Shambhu Border ਖੋਲ੍ਹਣ ਨੂੰ ਲੈ ਕੇ ਹਾਈ ਕੋਰਟ ਦੇ ਹੁਕਮਾਂ ਤੋਂ ਬਾਅਦ ਹਰਿਆਣਾ ਦੇ ਮੰਤਰੀ Moolchand Sharma ਦਾ ਵੱਡਾ ਬਿਆਨ ਆਇਆ ਹੈ। ਮੰਤਰੀ ਸਾਹਿਬ ਮੁਤਾਬਕ ਹਾਈ ਕੋਰਟ ਨੇ ਕਿਤੇ ਨਹੀਂ ਕਿਹਾ ਕਿ ਬਾਰਡਰ ਖੁੱਲ੍ਹਣ ਤੋਂ ਬਾਅਦ ਕਿਸਾਨ ਦਿੱਲੀ 'ਚ ਧਰਨੇ ਪ੍ਰਦਰਸ਼ਨ ਕਰ ਸਕਦੇ ਨੇ। ਹੁਣ ਇਸ ਬਿਆਨ ਦੇ ਕਈ ਮਾਇਨੇ ਕੱਢੇ ਜਾ ਰਹੇ ਨੇ।
और हाई कोर्ट ने ये नहीं कहा भाई रास्ता खुलने के बाद जाकर दिल्ली में धरने प्रदर्शन करें, सरकार यहीं आ लेगी, दिल्ली क्या करेंगे, वो बॉर्डर पर आ लेगी ना।
ਹਾਈ ਕੋਰਟ ਦੇ ਹੁਕਮਾਂ ਬਾਅਦ ਜਿਹੜੇ ਕਿਸਾਨਾਂ ਨੂੰ ਦਿੱਲੀ ਦੂਰ ਨਹੀਂ ਲੱਗ ਰਹੀ, ਉਹਨਾਂ ਦੀਆਂ ਉਮੀਦਾਂ ਤੇ ਆਸਾਂ ਤੇ ਹਰਿਆਣਾ ਦੇ ਮੰਤਰੀ ਨੇ ਪਾਣੀ ਫੇਰ ਦਿੱਤਾ ਹੈ। ਹਰਿਆਣਾ ਦੇ ਮਿਨਿਸਟਰ Moolchand Sharma ਨੇ ਸਰਕਾਰ ਦੀ ਇੱਕ ਤਰ੍ਹਾਂ ਨਾਲ ਮਨਸ਼ਾ ਜ਼ਾਹਰ ਕਰ ਦਿੱਤੀ ਹੈ। ਨਤੀਜਾ ਕਿਸਾਨਾਂ ਲਈ ਹਾਲੇ ਵੀ ਦਿੱਲੀ ਦੂਰ ਹੈ। ਚਾਹੇ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ Shambhu Border ਤੋਂ ਬੈਰੀਕੇਡ ਹਟਾਉਣ ਨੂੰ ਕਹਿ ਦਿੱਤਾ ਹੈ, ਪਰ ਮੰਤਰੀ ਸਾਹਿਬ ਮੁਤਾਬਕ ਹਾਈ ਕੋਰਟ ਨੇ ਇਹ ਵੀ ਨਹੀਂ ਕਿਹਾ ਕਿ ਬਾਰਡਰ ਖੁੱਲ੍ਹਣ ਮਗਰੋਂ ਕਿਸਾਨ ਦਿੱਲੀ 'ਚ ਧਰਨੇ ਪ੍ਰਦਰਸ਼ਨ ਕਰ ਸਕਦੇ ਨੇ। ਸਰਕਾਰ ਦੀ ਮਨਸ਼ਾ ਸਾਫ਼ ਹੈ ਕਿ ਕਿਸਾਨਾਂ ਨੂੰ ਦਿੱਲੀ ਜਾਣ ਨਹੀਂ ਦਿੱਤਾ ਜਾਵੇਗਾ, ਕਿਉਂਕਿ ਮੰਤਰੀ Moolchand Sharma ਦਾ ਕਹਿਣਾ ਹੈ ਕਿ ਸਰਕਾਰ ਖੁਦ ਕਿਸਾਨਾਂ ਕੋਲ ਆਉਣ ਨੂੰ ਤਿਆਰ ਹੈ। ਹਾਲਾਂਕਿ ਇਸ ਧਰਨੇ ਦੌਰਾਨ ਕਈ ਬੈਠਕਾਂ ਕਿਸਾਨਾਂ ਦੀਆਂ ਸਰਕਾਰ ਨਾਲ ਹੋ ਚੁੱਕੀਆਂ ਨੇ, ਪਰ ਕੋਈ ਹੱਲ ਨਹੀਂ ਨਿਕਲਿਆ। ਹੁਣ ਸਵਾਲ ਉੱਠਦਾ ਹੈ ਕਿ ਹਰਿਆਣਾ ਸਰਕਾਰ ਬੈਰੀਕੇਡਿੰਗ ਹਟਾਏਗੀ ਜਾਂ ਫਿਰ ਦਿੱਲੀ ਜਾਣ ਲਈ ਅੜੇ ਕਿਸਾਨਾਂ ਨੂੰ ਰੋਕਣ ਲਈ ਸੁਪਰੀਮ ਕੋਰਟ ਜਾਵੇਗੀ। ਨਜ਼ਰ ਕਿਸਾਨਾਂ ਦੇ ਅਗਲੇ ਫੈਸਲੇ ਤੇ ਵੀ ਹੋਵੇਗੀ, ਕਿਉਂਕਿ ਜੇਕਰ ਸਰਕਾਰ ਬੈਰੀਕੇਡਿੰਗ ਹਟਾਉਂਦੀ ਹੈ ਤਾਂ ਕਿਸਾਨਾਂ ਦਾ ਅਗਲਾ ਕਦਮ ਕੀ ਹੋਵੇਗਾ। ਹਾਲਾਂਕਿ ਕਈ ਕਿਸਾਨ ਧਿਰਾਂ ਹਾਈ ਕੋਰਟ ਦੇ ਫੈਸਲੇ ਬਾਅਦ ਸਾਫ਼ ਕਰ ਚੁੱਕੀਆਂ ਨੇ ਕਿ ਉਹ ਮੰਗਾਂ ਤੋਂ ਪਿੱਛੇ ਹਟਣ ਵਾਲੇ ਨਹੀਂ। ਸੁਭਾਵਿਕ ਹੈ ਕਿਸਾਨ ਦਿੱਲੀ ਕੂਚ ਕਰ ਸਕਦੇ ਨੇ। ਅਜਿਹੇ 'ਚ ਹਰਿਆਣਾ ਸਰਕਾਰ ਦਾ ਰੁਖ ਅਹਿਮ ਰਹੇਗਾ, ਜਿਸ ਨੂੰ ਇੱਕ ਤਰ੍ਹਾਂ ਨਾਲ ਮੰਤਰੀ Moolchand Sharma ਨੇ ਬਿਆਨ ਕਰ ਦਿੱਤਾ ਹੈ।
नहीं, हाई कोर्ट ने जो हाई कोर्ट के जो ऑर्डर का सम्मान करते हैं और हाई कोर्ट ने ये नहीं कहा भाई रास्ता खुलने के बाद जाकर दिल्ली में धरने प्रदर्शन करें, कोई वो करें, आप जाइए आइए, कोई मना नहीं है। पर सबसे बड़ी समस्या है कि बेकायदे ना हो, आम लोगों की सुरक्षा पे, आवागमन पे, यातायात पे कोई इस तरह का ना हो और सबका ध्यान रखना चाहिए। और सबके ध्यान रखने के साथ साथ कि लोगों की समय का भी ध्यान रखें और जो हाई कोर्ट ने किया उसका सब सम्मान करते।
तो किसान के हमारे हक में फैसला है, हम तो कह रहे थे दिल्ली जाना है, हरियाणा ने मौका था।
नहीं जाना है पर दिल्ली में अपनी बात करने यहीं बता दो, सरकार यहीं आ लेगी, दिल्ली क्या करेंगे, वो बॉर्डर पर आ लेगी ना, बता दो ना बॉर्डर पे मुख्यमंत्री बुला लो, कोई सेंटर का मिनिस्टर बुला लो, कोई दिल्ली क्या करना है,
तो अगर वो अड़े रहे जाने के लिए तो फिर किस तरह से?
क्यों जाते हैं दिल्ली बताइए ना, जब काम हरियाणा का यहीं हो जाएगा दिल्ली क्या करेंगे। दिल्ली की व्यवस्था तो है नहीं, पिछली बार जो किया था। यहाँ बात रखें, अपनी बात रखें।
तो अगर फिर ट्रैक्टर ट्रालियां लेके तो फिर कानून व्यवस्था।
अगर अव्यवस्था फैलेंगे तो कानून व्यवस्था हाथ में लेंगे।